ਸਤਿ ਸ਼੍ਰੀ ਅਕਾਲ ਜੀ ਸਾਰੇ ਭਰਾਵਾਂ ਨੂੰ, ਸਵਾਗਤ ਕਰਦੇ ਹਾਂ ਸਾਰੇ ਵੀਰਾਂ ਦਾ ਆਪਣੇ YouTube channel Dhuri car ਬਾਜ਼ਾਰ ਤੇ। ਅੱਜ ਇੱਕ ਵਾਰੀ ਫਿਰ ਭਰਾਵਾਂ ਵਾਸਤੇ ਅੱਜ ਆਪਾਂ ਲੈ ਕੇ ਆ ਗਏ ਹਾਂ, ਇਕੱਤੀ ਮਾਰਚ ਬਿਜ਼ਨਸ ਈਅਰ ਖਤਮ ਹੋਣ ਵਾਲਾ ਦੋ ਹਜ਼ਾਰ ਚੌਵੀ ਤੇ ਪੱਚੀ, ਉਹਦੇ ਵਿੱਚ ਆਪਾਂ ਲੈ ਕੇ ਆ ਗਏ ਤੁਹਾਡੇ ਵਾਸਤੇ ਸਪੈਸ਼ਲ ਡਿਸਕਾਊਂਟ ਤੇ ਵਧੀਆ ਸੋਹਣੀ ਸੋਹਣੀਆਂ ਕਾਰਾਂ। ਉਸ ਤੋਂ ਪਹਿਲਾਂ ਬਾਈ ਪਤਾ ਕਰ ਲਓ ਆਪਣਾ note, Dhuri car ਬਾਜ਼ਾਰ, opposite T V S agency and smart point, ਸ਼ਹਿਰ ਲੋਕੇਸ਼ਨ ਧੂਰੀ। ਸਭ ਤੋਂ ਪਹਿਲਾਂ ਆਪਾਂ ਗੱਲ ਕਰਦੇ ਹਾਂ X U V ਦੀ, ਬ੍ਰਾਂਡ ਦੀ। ਵਧੀਆ ਸੋਹਣੀ car ਆ ਵੀਰੇ, ਮੂਹਰਲੇ ਟਾਇਰ ਨਵੇਂ ਨੇ, ਪਿਛਲੇ ਟਾਇਰ ਨਾਲ ਦੇ ਨੇ, ਸਨਰੂਫ ਵਾਲੀ, W ਦਸ, ਪੁਸ਼ ਬਟਨ ਸਟਾਰਟ, ਨਵੀਂ ਵਰਗੀ car ਆ। ਇਹ ਹੈ ਜੀ ਬੰਪਰ ਟੂ ਬੰਪਰ ਓਰੀਜਨਲ, ਕਿਸੇ ਪਾਸਿਓਂ ਵੀ ਲੱਗੀ ਵੱਜੀ ਨਹੀਂ, ਕਿਸੇ ਪਾਸਿਓਂ ਵੀ ਐਕਸੀਡੈਂਟ ਨਹੀਂ। ਗੱਲ ਕਰਦੇ ਹਾਂ ਇਸ ਗੱਡੀ ਦੇ ਰੇਟ ਦੀ। ਇਸ ਗੱਡੀ ਦਾ ਰੇਟ ਆ ਜੀ ਸੱਤ ਲੱਖ ਪੈਂਹਠ ਹਜ਼ਾਰ ਰੁਪਇਆ ਵਿਦ ਐਨਓਸੀ ਪੰਜਾਬ, ਜਾਂ ਕਿਸੇ ਵੀ ਜਗ੍ਹਾ ਦੀ ਤੁਸੀਂ ਸਾਡੇ ਤੋਂ ਐਨਓਸੀ ਲੈ ਸਕਦੇ ਹੋ। ਤੇ ਨੈਕਸਟ car ਆ ਗਈ ਆ ਬਲੈਕ ਰੰਗ ਦੀ ਸਕੋਰਪੀਓ। ਆਪਣੇ ਕੋਲ ਬਾਰਾਂ ਤੋਂ ਤੇਰਾਂ ਮਾਡਲ ਦੋ ਗੱਡੀਆਂ ਨੇ ਸਕੋਰਪੀਓ, ਸੋਹਣੀਆਂ ਕਾਰਾਂ ਨੇ। ਤੇ ਇਹ ਗੱਡੀ ਆ ਜੀ ਟੌਪ ਮਾਡਲ, ਅਲਾਈ ਵੀਲ ਗੱਡੀ ਨੂੰ ਪਏ ਹੋਏ ਨੇ, ਡੇਢ ਕੁ ਪੀਸ ਗੱਡੀ 'ਚ ਪੇਂਟ ਆ, ਹਰਿਆਣੇ ਦਾ ਨੰਬਰ ਆ। ਗੱਲ ਕਰਦੇ ਆ ਇਸ ਗੱਡੀ ਦੇ ਰੇਟ ਦੀ। ਇਸ ਗੱਡੀ ਦਾ ਰੇਟ ਆਊਗਾ ਜੀ ਤਿੰਨ ਲੱਖ ਪਚਾਸੀ ਹਜ਼ਾਰ ਰੁਪਏ ਵਿਦ ਐਨਓਸੀ ਪੰਜਾਬ। ਇਹ ਆ ਗੱਡੀ ਇਨੋਵਾ ਦੋ ਹਜ਼ਾਰ ਸੱਤ ਮਾਡਲ G four, ਵਧੀਆ ਸੋਹਣੀ car ਆ, ਸਿਰਫ ਦੋ ਕੁ ਪੀਸ ਹੀ ਪੇਂਟ ਨੇ, ਬਾਕੀ ਸਾਰੀ ਗੱਡੀ ਓਰੀਜਨਲ ਆ। G four model ਆ, ਅਲਾਈ ਵੀਲ ਗੱਡੀ ਨੂੰ ਪਏ ਹੋਏ ਨੇ, ਸੋਹਣੀ car ਆ, ਵਿੱਚੋਂ ਮੈਟਿੰਗ ਮੂਟਿੰਗ ਸਭ ਕੁਝ ਗੱਡੀ ਦੀ ਟੌਪ ਦੀ ਆ, ਟੌਪ ਦਾ ਕੰਮ ਗੱਡੀ ਦਾ ਹੋਇਆ ਹੋਇਆ। ਤੇ ਗੱਲ ਕਰੀਏ ਇਸ ਗੱਡੀ ਦੇ ਪ੍ਰਾਈਸ ਦੀ, ਇਸ ਗੱਡੀ ਦਾ ਪ੍ਰਾਈਸ ਆਊਗਾ ਜੀ ਦੋ ਲੱਖ ਪੰਦਰਾਂ ਹਜ਼ਾਰ ਰੁਪਏ ਵਿਦ ਐਨਓਸੀ ਪੰਜਾਬ। ਨੈਕਸਟ ਆਪਣੇ ਕੋਲੇ ਹੋਂਡਾ ਆ ਗਈ ਆ, ਇਹ ਨੰਬਰ ਅਪਡੇਟ ਇਹਨੂੰ ਪੰਜਾਬ ਦਾ ਹੋ ਜਾਣਾ। ਡੇਢ ਕੁ ਪੀਸ ਗੱਡੀ 'ਚ ਪੇਂਟ ਆ, ਐਸਐਮਟੀ ਮਾਡਲ ਆ, ਨਵੀਂ ਵਰਗੀ car ਆ, ਸੱਠ ਹਜ਼ਾਰ ਇਹ ਨੀਅਰ ਅਬਾਊਟ ਚੱਲੀ ਹੀ car ਆ। ਵੋਲਿਊਮ ਕੰਟਰੋਲ ਬਟਨ ਸਭ ਕੁਝ ਗੱਡੀ ਦਾ ਵਰਕ ਕਰਦਾ, ਦੋਨੇ ਚਾਬੀਆਂ ਗੱਡੀ ਦੇ ਨਾਲ ਨੇ। ਇਸ ਗੱਡੀ ਦਾ ਪ੍ਰਾਈਸ ਹੈ ਦੋ ਲੱਖ ਪੱਚੀ ਹਜ਼ਾਰ ਰੁਪਇਆ, ਦੋ ਹਜ਼ਾਰ ਤੀਹ ਤੱਕ ਪਾਸਿੰਗ, ਪੇਪਰ ਸਾਰੇ ਕੰਪਲੀਟ ਤੁਹਾਨੂੰ ਮਿਲਣਗੇ, ਨੰਬਰ ਤੁਹਾਨੂੰ ਪੰਜਾਬ ਦਾ ਮਿਲੂਗਾ ਕਿਉਂਕਿ ਨੰਬਰ ਪੰਜਾਬ ਦਾ ਲੱਗ ਗਿਆ। ਇਹ ਹੈ ਜੀ ਪੰਜਾਬ ਨੰਬਰ ਆਈ ਟਵੰਟੀ, ਦੋ ਹਜ਼ਾਰ ਤੇਰਾਂ ਮਾਡਲ, ਤੀਹ ਤੋਂ ਚਾਲੀ ਪਰਸੈਂਟ ਟਾਇਰ ਨੇ, ਆਇਲ ਵੀ ਚੇਂਜ ਕਰਨ ਦੀ ਲੋੜ ਨਹੀਂ, ਆਇਲ ਸਰਵਿਸ ਤੁਹਾਨੂੰ ਇਕੱਤੀ ਮਾਰਚ ਸਪੈਸ਼ਲ ਆਪਾਂ ਇਸ ਦਵਾਂਗੇ। ਤੇ ਬੈਟਰੀ ਬੂਟਰੀ ਵੀ ਗੱਡੀ ਦੀ ਨਵੀਂ ਆ, ਨਿਊ ਸ਼ੇਪ 'ਚ ਗੱਡੀ ਆ ਗਈ ਆ। ਤੇ ਇਸ ਗੱਡੀ ਦਾ ਪ੍ਰਾਈਸ ਹੈ ਦੋ ਲੱਖ ਪਝੱਤਰ ਹਜ਼ਾਰ ਰੁਪਇਆ, ਪੰਜਾਬ ਦਾ ਨੰਬਰ ਆ। ਤੇ ਇੱਕ car ਆਪਣੇ ਕੋਲ ਆ ਗਈ ਆ ਦੋ ਹਜ਼ਾਰ ਗਿਆਰਾਂ ਮਾਡਲ, Swift L X I petrol, ਜਿਹੜਾ ਕੋਈ ਵੀਰ ਪੈਟਰੋਲ ਦਾ ਚਾਹਵਾਨ ਆ, ਤਾਂ ਆਪਣੇ ਕੋਲ ਪੈਟਰੋਲ ਵੇਰੀਐਂਟ ਵਾਲੀ ਇੱਕ ਇਹ ਸਵਿਫਟ car ਆ ਗਈ ਆ। ਸਾਈਡਾਂ ਹੁੱਡਾਂ ਮਾੜੀ ਮੋਟੀ ਹਲਕੀ ਫੁਲਕੀ ਆ ਟੱਚਿੰਗ ਨੇ, ਟਾਇਰ ਨਵੇਂ ਵਰਗੇ ਨੇ। ਤੇ ਇਸ ਗੱਡੀ ਦਾ ਪ੍ਰਾਈਸ ਹੈ ਇੱਕ ਲੱਖ ਨੱਬੇ ਹਜ਼ਾਰ ਰੁਪਇਆ ਵਿਦ ਐਨ ਓ ਸੀ ਪੰਜਾਬ। ਇੱਕ ਸਵਿਫਟ ਆਪਣੇ ਕੋਲ ਹੋਰ ਆ ਗਈ ਆ, ਦੋ ਹਜ਼ਾਰ ਚੌਦਾਂ ਮਾਡਲ, ਵਧੀਆ car, ਨਿਗਾਹ ਮਾਰ ਲਓ ਇਸ ਗੱਡੀ ਤੇ ਵੀ, ਵਧੀਆ car ਆ, ਟਾਇਰ ਟੱਪਾ ਵਧੀਆ, ਲੈਦਰ ਦੀ ਵਾਸ਼ਿੰਗ ਆ, ਵਧੀਆ ਫਰੈਸ਼ car ਆ ਤੇ ਰੇਟ ਵੀ ਬਿਲਕੁਲ ਇਸ ਗੱਡੀ ਦਾ ਰੀਜ਼ਨੇਬਲ ਹੀ ਰਹਿਣ ਵਾਲਾ। ਗੱਡੀ ਦੀ ਨਿਗਾਹ ਮਾਰ ਲਓ, ਵਿੱਚੋਂ ਵੀ ਪੂਰੀ ਸੋਹਣੀ car ਆ। ਕਨੈਕਟਰ ਸਾਈਡ ਤੋਂ ਮਾੜੀ ਜੀ ਨਿਗਾਹ ਮਾਰ ਲਓ, ਟੱਚ ਸਕਰੀਨ ਤੇ ਬੈਕ ਕੈਮਰਾ ਗੱਡੀ ਵਿੱਚ ਲੱਗਿਆ ਹੋਇਆ। ਤੇ ਇਸ ਗੱਡੀ ਦਾ ਪ੍ਰਾਈਸ ਹੈ ਤਿੰਨ ਲੱਖ ਪੈਂਤੀ ਹਜ਼ਾਰ ਰੁਪਇਆ। ਤੇ ਇਹ ਗੱਡੀ ਆ ਗਈ ਆ ਡਿਜ਼ਾਇਰ ਦੋ ਹਜ਼ਾਰ ਗਿਆਰਾਂ ਮਾਡਲ, A B S ਬ੍ਰੇਕਾਂ ਵਾਲੀ, ਨੰਬਰ ਇਸ ਦਾ ਬਾਹਰਲਾ, ਪਰ ਇਹ ਗੱਡੀਆਂ ਸ਼ਾਇਦ ਕੁਝ ਟਾਈਮ ਤੱਕ ਆਪਣੇ ਕੋਲੇ ਨੰਬਰ ਇਹ ਗੱਡੀਆਂ ਦੇ ਅਪਡੇਟ ਹੋ ਜਾਣ। ਤੇ ਇਸ ਗੱਡੀ ਦਾ ਪ੍ਰਾਈਸ ਹੈ ਤਿੰਨ ਲੱਖ ਪੈਂਤੀ ਹਜ਼ਾਰ ਰੁਪਇਆ, ਪੰਦਰਾਂ ਮਾਡਲ, ਤਕਰੀਬਨ ਤਿੰਨ ਤੋਂ ਤਿੰਨ ਲੱਖ, ਤਿੰਨ ਤੋਂ ਸਵਾ ਤਿੰਨ ਲੱਖ ਦਾ ਗੱਡੀ ਤੇ ਲੋਨ ਵੀ ਹੋ ਜਾਊਗਾ। ਤੇ ਨੈਕਸਟ ਤੇ ਆ ਗਈ ਆਪਣੇ ਕੋਲੇ ਦੋ ਹਜ਼ਾਰ ਗਿਆਰਾਂ ਮਾਡਲ ਆਈਟਨ, ਸਿਰਫ ਅਠਤਾਲੀ ਹਜ਼ਾਰ ਚੱਲੀ ਹੋਈ, ਆਲ ਓਰੀਜਨਲ car, ਕਿਸੇ ਪਾਸਿਓਂ ਵੀ ਲੱਗੀ ਵੱਜੀ ਨਹੀਂ, ਕਿਸੇ ਪਾਸਿਓਂ ਵੀ ਐਕਸੀਡੈਂਟ ਨਹੀਂ। ਇਸ ਗੱਡੀ ਦਾ ਪ੍ਰਾਈਸ ਹੈ ਇੱਕ ਲੱਖ ਪਝੱਤਰ ਹਜ਼ਾਰ ਰੁਪਇਆ ਵਿਦ ਐਨ ਓ ਸੀ ਪੰਜਾਬ। ਤੇ ਨੈਕਸਟ car ਆ ਗਈ ਹੈ, ਕਿਸੇ ਵੀਰ ਨੇ ਤੀਹ ਤੋਂ ਬੱਤੀ ਦੀ ਐਵਰੇਜ ਲੈਣੀ ਹੋਵੇ ਤਾਂ ਆਪਣੇ ਕੋਲ ਇੱਕ ਸੀ ਐਨ ਜੀ ਵਾਲੀ car, ਦੋ ਹਜ਼ਾਰ ਦਸ ਮਾਡਲ ਆਈਟਨ, ਨਿਊ ਸ਼ੇਪ ਦੀ ਗੱਡੀ ਆਪਣੇ ਕੋਲ ਆ ਗਈ ਹੈ, ਬਹੁਤ ਸੋਹਣੀ car ਆ। ਤੇ ਇਸ ਗੱਡੀ ਦਾ ਪ੍ਰਾਈਸ ਆ ਜੀ ਇੱਕ ਲੱਖ ਪੈਂਹਠ ਹਜ਼ਾਰ ਰੁਪਇਆ ਵਿਦ ਐਨ ਓ ਸੀ ਪੰਜਾਬ। ਤੇ ਵੋਕਸਵੈਗਨ ਦੀ ਪੋਲੋ ਦੋ ਹਜ਼ਾਰ ਬਾਰਾਂ model, Highline top model, top variant ਵਾਲੀ ਪੂਰੀ ਨਵੀਂ car, ਜਿਹੜੇ ਕਿਸੇ ਵੀਰ ਨੇ ਲੈਣੀ ਹੈ ਵਧੀਆ ਵੋਕਸਵੈਗਨ, ਤਾਂ ਆਪਣੇ ਕੋਲੇ ਪੂਰੀ ਟੌਪ ਦੀ car ਇਹ ਵੋਕਸਵੈਗਨ ਪੋਲੋ ਆਈ ਆ। ਟਾਇਰ ਟੱਪਾ ਬਿਲਕੁਲ ਨਵੇਂ ਵਰਗਾ, ਦੋਨੇ ਚਾਬੀਆਂ ਗੱਡੀ ਦੇ ਨਾਲ ਨੇ। ਗੱਡੀ ਕਰ ਲਓ ਚੈੱਕ, ਹਾਈ ਲਾਈਨ। ਤੇ ਇਸ ਗੱਡੀ ਦਾ ਪ੍ਰਾਈਸ ਆ ਜੀ ਦੋ ਲੱਖ ਚਾਲੀ ਹਜ਼ਾਰ ਰੁਪਏ ਵਿਦ ਐਨ ਓ ਸੀ ਪੰਜਾਬ। ਇੱਕ ਆਪਣੇ ਕੋਲ ਆ ਗਿਆ ਪੂਰਾ ਸੋਹਣਾ ਪੀਸ, ਬ੍ਰਾਂਡ ਆਈਟਨ, ਸਨਰੂਫ ਤੇ ਆਟੋ ਗੇਅਰ। ਗੱਡੀ ਕਰੋ ਚੈੱਕ, ਬਿਨਾਂ ਕਲੱਚ ਵਾਲੀ ਗੱਡੀ, ਪੂਰੀ ਸੋਹਣੀ car ਆ, ਸਿਰਫ ਪੰਜਾਹ ਹਜ਼ਾਰ ਚੱਲੀ ਹੋਈ ਆ car ਆ, ਟੌਪ ਵੇਰੀਐਂਟ ਵਾਲੀ, ਆਸਤਾ ਮਾਡਲ, ਦੋ ਏਅਰ ਬੈਗ ਇਸ ਗੱਡੀ 'ਚ ਮਿਲ ਜਾਂਦੇ ਨੇ। ਸਪੈਸ਼ਲ car ਹੈ ਇਹ ਲ- ਆਪਣੇ ਕੋਲੇ ਪੂਰੀ ਆਈ ਆ, ਵਧੀਆ car. ਤੇ ਇਸ ਗੱਡੀ ਦਾ ਪ੍ਰਾਈਸ ਆ ਜੀ ਦੋ ਲੱਖ ਰੁਪਇਆ ਵਿਦ ਐਨ ਓ ਸੀ ਪੰਜਾਬ। ਜੇ ਵੀਡੀਓ ਵਧੀਆ ਲੱਗਦੀ ਹੈ ਤਾਂ ਵੀਰੇ ਕਰ ਲਿਓ ਲਾਈਕ, ਕਰ ਲਿਓ ਸ਼ੇਅਰ। ਮਿਲਦੇ ਨੈਕਸਟ ਵੀਡੀਓ ਨੈਕਸਟ ਸਟਾਕ ਦੇ ਨਾਲ, ਤਦ ਤੱਕ ਸਾਰੇ ਵੀਰਾਂ ਸਤਿ ਸ੍ਰੀ ਅਕਾਲ, ਜੈ ਹਿੰਦ।